ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਇੱਕ ਮੁੱਠੀ ਕਾਲੀ ਸਰ੍ਹੋਂ ਤੇ ਦੋ ਕਪੂਰ ਦਾ ਉਪਾਅ ਕਰ ਲੈਂਦੇ ਹੋ, ਤਾਂ ਮੰਨ ਕੇ ਚੱਲੋ ਕਿ ਦੋ ਦਿਨਾਂ ਵਿੱਚ ਹੀ ਤੁਹਾਡੇ ਵਿਆਹ ਦਾ ਯੋਗ ਬਣ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਡੇ ਇਸ ਮਸਲੇ ਦਾ ਹੱਲ ਜਲਦ ਤੋਂ ਜਲਦ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਤੁਹਾਡੇ ਅੱਗੇ ਬੇਨਤੀ ਹੈ, ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਆਪਣਾ ਅੱਜ ਦਾ ਵਿਸ਼ਾ ਹੈ, ਜੋ ਉਪਾਅ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਇੱਕ ਅਜਿਹਾ ਉਪਾਅ ਹੈ ਜੋ ਮਾਤਾ-ਪਿਤਾ ਦੀ ਚਿੰਤਾ ਤੇ ਬੱਚੇ ਦੇ ਵਿਆਹ ਨਾਲ ਜੁੜੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦੇਵੇਗਾ। ਸਾਧ ਸੰਗਤ ਜੀ, ਮਾਤਾ-ਪਿਤਾ ਦਾ ਜੀਵਨ ਬੱਚਿਆਂ ਦੇ ਸੁੱਖ ਅਤੇ ਦੁੱਖ ਨਾਲ ਹੀ ਹੁੰਦਾ ਹੈ। ਜਦੋਂ ਬੱਚੇ ਵੱਡੇ ਹੋ ਜਾਂਦੇ ਹਨ ਤਾਂ ਮਾਤਾ-ਪਿਤਾ ਸਭ ਤੋਂ ਵੱਡਾ ਉਹਨਾਂ ਦਾ ਸੁਪਨਾ ਹੁੰਦਾ ਕਿ ਆਪਣੇ ਬੱਚਿਆਂ ਦਾ ਖੁਸ਼ਹਾਲ ਜੀਵਨ ਆਪਣੇ ਉਹਨਾਂ ਬੱਚਿਆਂ ਦੇ ਵਿਆਹ ਦੇ ਆਪਣੇ ਸਾਹਮਣੇ ਹੀ ਵੇਖ ਲੈਣ। ਪਰ ਕਈ ਵਾਰ ਅਜਿਹੇ ਹਾਲਾਤ ਬਣ ਜਾਂਦੇ ਹਨ, ਇਹ ਸੁਪਨਾ ਪੂਰਾ ਨਹੀਂ ਹੋ ਰਿਹਾ ਹੁੰਦਾ। ਇਹ ਵਜ੍ਹਾ ਹੈ ਕਿ ਅੱਜ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਜੋ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਲਿਆਵੇਗਾ। ਇਹ ਉਪਾਅ ਸਿਰਫ ਇੱਕ ਤੇਜ ਪੱਤੇ ਤੇ ਕਪੂਰ ਦੇ ਮਾਧਿਅਮ ਨਾਲ ਕੀਤਾ ਜਾ ਸਕਦਾ ਹੈ। ਇਹ ਉਪਾਅ ਬੱਚਿਆਂ ਦੇ ਵਿਆਹ ਵਿੱਚ ਆ ਰਹੀਆਂ ਰੁਕਾਵਟਾਂ ਦੂਰ ਕਰਨ ਲਈ ਹੈ। ਇਸ ਨੂੰ ਪੂਰੇ ਵਿਸ਼ਵਾਸ ਤੇ ਸੱਚੇ ਮਨ ਨਾਲ ਕਰਨਾ ਹੈ। ਸਾਧ ਸੰਗਤ ਜੀ, ਯਕੀਨ ਹੈ ਪਰਮਾਤਮਾ ਤੁਹਾਡੀ ਪ੍ਰਾਰਥਨਾ ਜ਼ਰੂਰ ਸੁਣਨਗੇ ਤੇ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰ ਦੇਣਗੇ। ਹਰ ਮਾਤਾ ਪਿਤਾ ਦਾ ਸੁਪਨਾ ਹੁੰਦਾ ਹੈ ਉਹਨਾਂ ਦੇ ਬੱਚਿਆਂ ਦਾ ਵਿਆਹ ਹੋ ਜਾਵੇ ਤੇ ਸਮੇਂ ਤੇ ਹੋ ਜਾਵੇ। ਇਹ ਨਾ ਸਿਰਫ ਇੱਕ ਜ਼ਿੰਮੇਵਾਰੀ ਦਾ ਬੋਝ ਹਲਕਾ ਕਰਦਾ ਹੈ, ਬਲਕਿ ਤੁਹਾਡੇ ਪਰਿਵਾਰ ਵਿੱਚ ਸੁੱਖ, ਸ਼ਾਂਤੀ ਤੇ ਆਨੰਦ ਵੀ ਲਿਆਉਂਦਾ ਹੈ। ਪਰ ਕਈ ਵਾਰੀ ਅਜਿਹਾ ਹੋ ਜਾਂਦਾ ਹੈ ਕਿ ਬੱਚਿਆਂ ਦੇ ਵਿਆਹ ਵਿੱਚ ਅਣਚਾਹੀਆਂ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਰਿਸ਼ਤੇ ਆਉਂਦੇ ਹਨ ਪਰ ਗੱਲ ਅੱਗੇ ਨਹੀਂ ਵੱਧਦੀ। ਇਹ ਸਥਿਤੀ ਮਾਤਾ-ਪਿਤਾ ਤੇ ਬੱਚੇ ਦੋਵਾਂ ਲਈ ਚਿੰਤਾ ਦਾ ਕਾਰਨ ਬਣ ਜਾਂਦੀ ਹੈ। ਪਰ ਚਿੰਤਾ ਸਾਧ ਸੰਗਤ ਜੀ ਨਹੀਂ ਕਰਨੀ ਚਾਹੀਦੀ। ਸਾਡੇ ਪੁਰਾਣੇ ਗ੍ਰੰਥਾਂ ਤੇ ਤਜਰਬਿਆਂ ਵਿੱਚ ਅਜਿਹੇ ਕਈ ਸਰਲ ਉਪਾਅ ਦੱਸੇ ਜਾਂਦੇ ਹਨ ਜੋ ਨਾ ਸਿਰਫ ਇਹਨਾਂ ਰੁਕਾਵਟਾਂ ਨੂੰ ਦੂਰ ਕਰਦੇ ਹਨ, ਬਲਕਿ ਬੱਚਿਆਂ ਦੇ ਵਿਆਹ ਦਾ ਸਹੀ ਰਸਤਾ ਵੀ ਦੱਸਦੇ ਹਨ, ਉਸ ਦਾ ਮਾਰਗ ਵੀ ਦੱਸਦੇ ਤੇ ਦਿਖਾਉਂਦੇ ਹਨ। ਅੱਜ ਅਸੀਂ ਇੱਕ ਅਜਿਹਾ ਹੀ ਸਰਲ ਉਪਾਅ ਲੈ ਕੇ ਆਏ ਹਾਂ। ਇਸ ਲਈ ਤੁਹਾਨੂੰ ਕਿਤੇ ਵੀ ਜਾਣਾ ਨਹੀਂ ਪਵੇਗਾ, ਕੋਈ ਵੀ ਮਹਿੰਗਾ ਸਮਾਨ ਨਹੀਂ ਖਰੀਦਣਾ ਹੋਵੇਗਾ, ਕੋਈ ਜ਼ਿਆਦਾ ਤਾਮ-ਝਾਮ ਵੀ ਨਹੀਂ ਕਰਨਾ ਹੋਵੇਗਾ। ਜੋ ਵੀ ਚੀਜ਼ ਚਾਹੀਦੀ ਹੈ ਤੁਹਾਡੀ ਰਸੋਈ ਵਿੱਚ ਪਹਿਲਾਂ ਤੋਂ ਹੀ ਮੌਜੂਦ ਹੈ।
ਵੇਖੋ ਸਾਧ ਸੰਗਤ ਜੀ, ਮਾਤਾ ਪਿਤਾ ਵਿਸ਼ੇਸ਼ ਰੂਪ ਵਿੱਚ ਇਹਨਾਂ ਉਪਾਅ ਨੂੰ ਕਰਨ ਦੇ ਲਈ ਪ੍ਰਾਰਥਨਾ ਤੇ ਵਿਸ਼ਵਾਸ ਪਰਮਾਤਮਾ ਤੱਕ ਜਲਦੀ ਪਹੁੰਚਾਉਂਦੇ ਹਨ, ਕਿਉਂਕਿ ਮਾਤਾ ਅਤੇ ਪਿਤਾ ਤੁਸੀਂ ਦੋਵਾਂ ਨੇ ਆਪਣਾ ਤਜਰਬਾ ਲੈ ਲਿਆ ਹੈ, ਸੁੱਖ ਦੁੱਖ ਜੀਵਨ ਵਿੱਚ ਸਾਰੇ ਰਾਹ ਵੇਖੇ ਹਨ। ਤੇ ਜੇ ਤੁਸੀਂ ਇਹ ਉਪਾਅ ਕਰਦੇ ਹੋ, ਇਹ ਹੋਰ ਵੀ ਜ਼ਿਆਦਾ ਫਾਇਦਾ ਤੁਹਾਨੂੰ ਜਲਦੀ ਦੇਵੇਗਾ। ਪਰ ਜੇ ਨਹੀਂ ਕਰ ਪਾਉਂਦੇ ਤਾਂ ਹੋ ਸਕਦਾ ਕੋਈ ਕਾਰਨ ਹੋਵੇ, ਬਿਮਾਰ ਹੋਵੋ ਜਾਂ ਫਿਰ ਚਾਹੇ ਕੋਈ ਹੋਰ ਕਾਰਨ ਹੋਵੇ ਤੇ ਨਾ ਕਰ ਪਾਓ। ਤੇ ਜੇਕਰ ਬੇਟਾ ਆਪਣੇ ਵਿਆਹ ਲਈ ਉਪਾਅ ਕਰ ਲਵੇ ਤਾਂ ਉਸ ਲਈ ਵੀ ਲਾਭ ਹੀ ਦੇਵੇਗਾ। ਇਸ ਲਈ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਤੁਹਾਡੇ ਬੱਚੇ ਦਾ ਵਿਆਹ ਜਿਹੜਾ ਜਲਦੀ ਹੋ ਜਾਵੇ, ਮਨਚਾਹੇ ਤਰੀਕੇ ਨਾਲ ਹੋਵੇ। ਜੇ ਇਹ ਜਾਣਕਾਰੀ ਤੁਹਾਡੇ ਲਈ ਉਪਯੋਗੀ ਹੈ ਤਾਂ ਇਸ ਨੂੰ ਦੂਸਰਿਆਂ ਨਾਲ ਵੀ ਸ਼ੇਅਰ ਕਰ ਸਕਦੇ ਹੋ, ਕਿਉਂਕਿ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ, ਇੱਕ ਯਤਨ ਕਰਨ ਦੇ ਨਾਲ ਕਿਸੇ ਹੋਰ ਪਰਿਵਾਰ ਦੀ ਸਮੱਸਿਆ ਦਾ ਵੀ ਹੱਲ ਹੋ ਜਾਵੇਗਾ। ਪਹਿਲਾ ਉਪਾਅ ਕੀ ਹੈ ਜੀ? ਕਿਉਂਕਿ ਮੈਂ ਇਸ ਵਿੱਚ ਤੁਹਾਨੂੰ ਦੋ ਉਪਾਅ ਦੱਸਾਂਗੀ ਜਾਂ ਤਿੰਨ ਉਪਾਅ ਵੀ ਦੱਸ ਸਕਦੀ ਹਾਂ। ਪਹਿਲਾ ਜਿਹੜਾ ਉਪਾਅ ਹੈ ਇੱਕ ਤੇਜ ਪੱਤੇ ਦਾ ਹੈ। ਤੇਜ ਪੱਤਾ ਸਿਰਫ ਰਸੋਈ ਵਿੱਚ ਇਸਤੇਮਾਲ ਹੋਣ ਵਾਲਾ ਮਸਾਲਾ ਨਹੀਂ, ਬਲਕਿ ਇਸ ਵਿੱਚ ਅਦਭੁਤ ਦੈਵੀ ਸ਼ਕਤੀਆਂ ਲੁਕੀਆਂ ਹੁੰਦੀਆਂ ਹਨ। ਦੈਵੀ ਸ਼ਕਤੀਆਂ ਲੁਕੀਆਂ ਹੋਣ ਕਰਕੇ ਜਿਸ ਤਰ੍ਹਾਂ ਤੁਸੀਂ ਤੁਲਸੀ ਤੇ ਪਾਨ ਦੇ ਪੱਤੇ ਨੂੰ ਪਵਿੱਤਰ ਮੰਨਦੇ ਹੋ, ਹਿੰਦੂ ਧਰਮ ਦੇ ਵਿੱਚ ਉਸੇ ਤਰ੍ਹਾਂ ਤੇਜ ਪੱਤਾ ਵੀ ਚਮਤਕਾਰੀ ਹੁੰਦਾ ਹੈ। ਅੱਜ ਮੈਂ ਤੁਹਾਨੂੰ ਤੇਜ ਪੱਤਾ ਤੇ ਕਪੂਰ ਦਾ ਜੋ ਉਪਾਅ ਦੱਸਣ ਵਾਲੀ ਹਾਂ, ਕਿਵੇਂ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਵਿੱਚ ਆ ਰਹੀਆਂ ਰੁਕਾਵਟਾਂ ਨੂੰ ਦੂਰ ਕਰ ਸਕਦੇ ਹੋ। ਕੀ ਕੀ ਚਾਹੀਦਾ ਹੈ, ਜੋ ਸਮਾਨ ਚਾਹੀਦਾ ਹੈ ਉਹ ਵੇਖੋ ਕਿ ਇੱਕ ਤੇਜ ਪੱਤਾ, ਬਸ ਇੱਕ ਕਪੂਰ ਦੀ ਟਿੱਕੀ ਤੇ ਹੁਣ ਲਾਲ ਰੰਗ ਦਾ ਥੋੜ੍ਹਾ ਜਿਹਾ ਸਿੰਦੂਰ ਤੇ ਥੋੜ੍ਹਾ ਜਿਹਾ ਹਲਦੀ ਪਾਊਡਰ ਚਾਹੀਦਾ ਹੈ। ਤੁਸੀਂ ਇਸ ਉਪਾਅ ਨੂੰ ਕਿਸੇ ਵੀ ਦਿਨ ਕਰ ਸਕਦੇ ਹੋ, ਪਰ ਸਵੇਰ ਦੇ ਬ੍ਰਹਮ ਮੁਹੂਰਤ ਦਾ ਸਮਾਂ ਸਾਢੇ ਛੇ ਜਾਂ ਸੱਤ ਵਜੇ ਦਾ ਹੋਵੇਗਾ। ਜੇਕਰ ਸੰਭਵ ਹੋ ਜਾਵੇ ਤਾਂ ਸੋਨੇ ਤੇ ਸੁਹਾਗੇ ਵਾਲਾ ਸਮਾਂ ਹੈ, ਕਿਉਂਕਿ ਪਰਮਾਤਮਾ ਜੋ ਹਨ ਇਸ ਸਮੇਂ ਆਪਣੇ ਪੂਰਨ ਰੂਪ ਵਿੱਚ ਵਿਰਾਜਮਾਨ ਹੁੰਦੇ ਹਨ ਤੇ ਭੂਮੀ ਦਾ, ਪ੍ਰਿਥਵੀ ਦਾ ਨਿਰਮਾਣ ਕਰਦੇ ਰਹਿੰਦੇ ਹਨ। ਜੇਕਰ ਤੁਸੀਂ ਇਸ ਸਮੇਂ ਉਪਾਅ ਕਰੋਗੇ ਤਾਂ ਅਸੀਂ ਸੁਣਦੇ ਆ ਰਹੇ ਹਾਂ ਬਚਪਨ ਤੋਂ ਕਿ ਜਦੋਂ ਮੋਬਾਈਲ ਦਾ ਜ਼ਮਾਨਾ ਨਹੀਂ ਸੀ, ਬ੍ਰਹਮ ਮੁਹੂਰਤ ਵਿੱਚ ਸਵੇਰੇ ਉੱਠ ਕੇ ਪਰਮਾਤਮਾ ਨੂੰ ਯਾਦ ਕਰਨ ਨਾਲ ਜਾਂ ਪੜ੍ਹਾਈ ਕਰਨ ਨਾਲ ਉਹ ਚੀਜ਼ਾਂ ਦਿਮਾਗ ਵਿੱਚ ਸਥਿਰ ਹੋ ਜਾਂਦੀਆਂ ਸਨ ਜੋ ਨਹੀਂ ਸਨ ਆਉਂਦੀਆਂ, ਕਿਉਂਕਿ ਭਗਵਾਨ ਦਾ ਸਮਾਂ ਹੈ, ਦੇਵੀ ਦੇਵਤਿਆਂ ਦਾ ਸਮਾਂ ਹੈ। ਠੀਕ ਉਸੇ ਹੀ ਸਮੇਂ ਵਿੱਚ ਊਰਜਾ ਅਦਭੁਤ ਹੁੰਦੀ ਹੈ ਤੇ ਤੁਹਾਡੀ ਪ੍ਰਾਰਥਨਾ ਜਲਦੀ ਸਵੀਕਾਰ ਹੋ ਜਾਂਦੀ ਹੈ। ਕੀ ਕਰਨਾ ਹੈ? ਸਵੇਰੇ ਜਲਦੀ ਉੱਠਣਾ ਹੈ, ਹੱਥ ਪੈਰ ਮੂੰਹ ਧੋ ਲੈਣੇ ਹਨ। ਜੇਕਰ ਸਰਦੀ ਹੈ ਤਾਂ ਜਿਵੇਂ ਹੁਣ ਸਰਦੀ ਆ ਰਹੀ ਹੈ, ਤੁਸੀਂ ਬਿਨਾਂ ਨਹਾਉਣ ਤੋਂ ਵੀ ਉਪਾਅ ਨੂੰ ਕਰ ਸਕਦੇ ਹੋ, ਪਰ ਫਰੈਸ਼ ਜ਼ਰੂਰ ਹੋ ਜਾਓ। ਇਸ ਉਪਾਅ ਨੂੰ ਤੁਸੀਂ ਆਪਣੇ ਕਮਰੇ ਵਿੱਚ ਪੂਰੀ ਸ਼ਾਂਤੀ ਨਾਲ ਕਰਨਾ ਹੈ। ਧਿਆਨ ਰੱਖੋ ਤੁਹਾਨੂੰ ਕੋਈ ਰੋਕੇ ਟੋਕੇ ਨਾ।
ਤੁਹਾਨੂੰ ਆਪਣੇ ਸਾਹਮਣੇ ਤੇਜ ਪੱਤਾ ਰੱਖਣਾ ਹੈ ਤੇ ਸਿੰਦੂਰ ਜੋ ਹੈ ਉਸਨੂੰ ਛੋਟੀ ਜਿਹੀ ਕਟੋਰੀ ਵਿੱਚ ਲੈ ਲੈਣਾ ਹੈ, ਉਸ ਵਿੱਚ ਘੋਲ ਲੈਣਾ ਹੈ ਤੇ ਹਲਕਾ ਜਿਹਾ, ਮਤਲਬ ਕਿ ਗਾੜਾ ਜਿਹਾ ਪੇਸਟ ਬਣਾ ਲੈਣਾ ਹੈ। ਹੁਣ ਤੁਸੀਂ ਤੇਜ ਪੱਤੇ ਦੇ ਉੱਪਰ ਜੋ ਲਾਲ ਸਿੰਦੂਰ ਹੈ ਉਸ ਦੇ ਨਾਲ ਸਵਾਸਤਿਕ ਦਾ ਚਿੰਨ੍ਹ ਬਣਾਉਣਾ ਹੈ। ਸਵਾਸਤਿਕ ਦਾ ਜੇਕਰ ਤੁਹਾਨੂੰ ਚਿੰਨ੍ਹ ਦਾ ਨਹੀਂ ਪਤਾ, ਜਿਵੇਂ ਹਿੰਦੂ ਧਰਮ ਵਿੱਚ ਤੁਸੀਂ ਸਵਾਸਤਿਕ ਦਾ ਚਿੰਨ੍ਹ ਬਣਾਉਂਦਿਆਂ ਹੋਇਆਂ ਵੇਖਿਆ ਹੋਵੇਗਾ, ਕਈ ਲੋਕ ਗਲਤ ਵੀ ਬਣਾਉਂਦੇ ਹਨ, ਉਲਟਾ ਬਣਾਉਂਦੇ ਹਨ, ਪਰ ਸਵਾਸਤਿਕ ਤੁਸੀਂ ਚੰਗੀ ਤਰ੍ਹਾਂ ਵੇਖ ਲਓ ਕਿ ਕਿਵੇਂ ਬਣਾਉਂਦੇ ਹਨ। ਇੰਟਰਨੈਟ ਤੋਂ ਤੁਹਾਨੂੰ ਪਤਾ ਲੱਗ ਜਾਵੇਗਾ, ਸਾਰੀਆਂ ਵੀਡੀਓ ਮਿਲ ਜਾਣਗੀਆਂ ਜਾਂ ਫੋਟੋ ਵੇਖ ਲਿਓ। ਸਵਾਸਤਿਕ ਸਹੀ ਕਿਵੇਂ ਬਣਾਇਆ ਹੋਵੇਗਾ, ਉੱਦਾਂ ਹੀ ਬਣਾ ਲਓ। ਹੁਣ ਤੇਜ ਪੱਤੇ ਤੇ ਆਪਣੀ ਇੱਛਾ ਲਿਖ ਦਿਓ, ਮਤਲਬ ਲਿਖਣ ਲਈ ਤੇਜ ਪੱਤਾ ਵੱਡਾ ਵੀ ਮਿਲ ਜਾਵੇਗਾ, ਤੁਹਾਨੂੰ ਛੋਟਾ ਵੀ ਮਿਲ ਜਾਵੇਗਾ, ਤੁਸੀਂ ਛੋਟਾ ਹੀ ਲੈ ਲਓ ਭਾਵੇਂ। ਚਾਹੋ ਤਾਂ ਤੁਸੀਂ ਉਂਗਲੀ ਨਾਲ ਲਿਖ ਸਕਦੇ ਹੋ, ਅਨਾਮਿਕਾ ਉਂਗਲੀ ਨਾਲ। ਤੁਸੀਂ ਸ਼ਾਮ ਦੇ ਸਮੇਂ, ਮਤਲਬ ਇੱਕ ਦਿਨ ਪਹਿਲਾਂ, ਜਿਵੇਂ ਤੁਸੀਂ ਇਹ ਪ੍ਰਯੋਗ ਕਰੋਗੇ ਤਾਂ ਉਸ ਤੋਂ ਇੱਕ ਦਿਨ ਪਹਿਲਾਂ ਤੁਸੀਂ ਅਨਾਜ ਦੀ ਛੋਟੀ ਜਿਹੀ ਡੰਡੀ ਲੈ ਕੇ ਆ ਸਕਦੇ ਹੋ। ਅਨਾਰ ਦੀ ਛੋਟੀ ਜਿਹੀ ਕਲਮ ਬਣਾ ਲਓ, ਡੰਡੀ ਲਿਆ ਕੇ ਘਰ ਵਿੱਚ ਚਾਕੂ ਦੇ ਨਾਲ ਫਿਰ ਜਾਂ ਕਿਸੇ ਚੀਜ਼ ਨਾਲ ਉਸਨੂੰ ਥੋੜ੍ਹੀ ਜਿਹੀ ਨੋਕ ਤਿੱਖੀ ਕਰ ਲੈਣੀ ਹੈ, ਜਿਵੇਂ ਪੈਨ ਦੀ ਹੁੰਦੀ ਹੈ, ਪੈਨ ਦੀ ਨਿਬ ਟਾਈਪ ਬਣਾ ਲੈਣੀ ਹੈ। ਠੀਕ ਉਸੇ ਤਰੀਕੇ ਨਾਲ ਜੇਕਰ ਬਣਾਓਗੇ ਤੁਹਾਡੇ ਲਈ ਸਭ ਤੋਂ ਬੈਸਟ ਹੋਵੇਗਾ। ਹੁਣ ਜੇਕਰ ਤੁਹਾਡੇ ਬੱਚੇ ਦਾ ਰਿਸ਼ਤਾ ਨਹੀਂ ਹੋ ਰਿਹਾ ਤਾਂ ਲਿਖੋ ਰਿਸ਼ਤਾ ਹੋ ਜਾਵੇ ਤੇ ਜਾਂ ਲਿਖੋ ਹੇਠਾਂ ਕਿ thank you ਜਾਂ ਫਿਰ ਧੰਨਵਾਦ। ਇਹ ਤੁਹਾਡਾ ਵਿਸ਼ਵਾਸ ਆਭਾਰ ਨੂੰ ਦਰਸਾਵੇਗਾ, ਤੁਸੀਂ ਮੇਰਾ ਕੰਮ ਕਰੋਗੇ, ਉਸ ਦੇ ਲਈ ਮੈਂ ਤੁਹਾਨੂੰ ਧੰਨਵਾਦ ਦਿੰਦਾ ਹਾਂ ਜਾਂ ਦਿੰਦੇ ਹਾਂ। ਤੇਜ ਪੱਤੇ ਨੂੰ ਹੁਣ ਲਿਖਣ ਦਾ ਕੰਮ ਕੰਪਲੀਟ ਹੋ ਗਿਆ ਤੇ ਹੁਣ ਦੋਵਾਂ ਹੱਥਾਂ ਵਿੱਚ ਲੈ ਕੇ ਆਪਣੇ ਮਨ ਵਿੱਚ ਪੂਰੀ ਐਨਰਜੀ ਦੇ ਨਾਲ ਭਗਵਾਨ ਵਿਸ਼ਨੂੰ ਤੋਂ ਪ੍ਰਾਰਥਨਾ ਕਰੋ ਕਿ ਹੇ ਵਿਸ਼ਨੂੰ ਭਗਵਾਨ, ਮੇਰੀ ਮਨੋਕਾਮਨਾ ਪੂਰੀ ਹੋ ਜਾਵੇ। ਮੈਨੂੰ ਵਿਸ਼ਵਾਸ ਹੈ ਜੋ ਤੁਹਾਡੇ ਕੋਲ ਅਰਜੀ ਮੈਂ ਲਗਾਈ ਹੈ ਉਹ ਸਵੀਕਾਰ ਹੋਵੇਗੀ। ਜਲਦੀ ਹੀ ਮੇਰਾ ਵਿਆਹ ਸੰਪੰਨ ਹੋਵੇਗਾ ਜਾਂ ਮੇਰੇ ਬੱਚੇ ਦਾ ਵਿਆਹ ਜਿਹੜਾ ਹੈ ਸੰਪੰਨ ਹੋਵੇਗਾ। ਹੁਣ ਇਸ ਤੋਂ ਬਾਅਦ ਕੀ ਕਰਨਾ ਹੈ? ਹੁਣ ਤੇਜ ਪੱਤੇ ਦੇ ਉੱਪਰ ਕਪੂਰ ਦੀ ਟਿੱਕੀ ਰੱਖਣੀ ਹੈ, ਉਸ ਕਪੂਰ ਨੂੰ ਜਲਾ ਦੇਣਾ ਹੈ। ਤੁਸੀਂ ਚਾਹੋ ਤਾਂ ਇਸ ਵਿੱਚ ਮਿੱਟੀ ਦਾ ਦੀਵਾ ਵੀ ਲੈ ਸਕਦੇ ਹੋ ਜਾਂ ਘਰ ਵਿੱਚ ਕੋਈ ਸਟੀਲ ਦੀ ਪਲੇਟ ਦਾ ਇਸਤੇਮਾਲ ਵੀ ਕਰ ਸਕਦੇ ਹੋ। ਕਪੂਰ ਦੇ ਨਾਲ ਤੇਜ ਪੱਤਾ ਪੂਰੀ ਤਰ੍ਹਾਂ ਨਾਲ ਸੜ ਕੇ ਜਦੋਂ ਰਾਖ ਹੋ ਜਾਵੇ ਤਾਂ ਉਸ ਰਾਖ ਦਾ ਕੀ ਕਰਨਾ ਹੈ? ਕਿਸੇ ਗਮਲੇ ਵਿੱਚ ਪਾਉਣੀ ਹੈ, ਉਸ ਉੱਪਰ ਥੋੜ੍ਹਾ ਜਿਹਾ ਪਾਣੀ ਪਾਓ, ਫਿਰ ਪਾਣੀ ਪਾਉਂਦੇ ਸਮੇਂ ਆਪਣੀ ਮਨੋਕਾਮਨਾ ਨੂੰ ਫਿਰ ਦੁਹਰਾਓ। ਇਹ ਉਪਾਅ ਤੁਹਾਨੂੰ ਪ੍ਰਤੀ ਦਿਨ ਕਰਨਾ ਹੈ, ਸਿਰਫ ਤਿੰਨ ਦਿਨ ਤੱਕ ਲਗਾਤਾਰ ਕਰੋ। ਜਦੋਂ ਪੱਤੇ ਨੂੰ ਹੱਥ ਵਿੱਚ ਲੈ ਕੇ ਪ੍ਰਾਰਥਨਾ ਕਰੋਗੇ ਆਪਣੀ ਪੂਰੀ ਭਾਵਨਾ ਤੇ ਸ਼ਰਧਾ ਦੇ ਨਾਲ ਤੁਸੀਂ ਇਹ ਕੰਮ ਕਰਨਾ ਹੈ। ਤੁਹਾਡੀ ਲੋਕਲ ਲੈਂਗੁਏਜ ਜਿਹੜੀ ਵੀ ਹੈ ਉਸੇ ਭਾਸ਼ਾ ਵਿੱਚ ਬੋਲ ਸਕਦੇ ਹੋ, ਭਗਵਾਨ ਨਾਲ ਪ੍ਰਾਰਥਨਾ ਕਰ ਸਕਦੇ ਹੋ। ਅਜਿਹਾ ਨਹੀਂ ਕਿ ਪੰਜਾਬੀ ਦੇ ਵਿੱਚ ਨਹੀਂ ਹੈ, ਤੁਸੀਂ ਪੰਜਾਬੀ ਵਿੱਚ ਵੀ ਗੱਲ ਕਰ ਸਕਦੇ ਹੋ, ਆਪਣੀ ਭਾਸ਼ਾ ਵਿੱਚ ਵੀ ਕਰ ਸਕਦੇ ਹੋ। ਜੋ ਵੀ ਭਗਵਾਨ ਨੂੰ ਤੁਸੀਂ ਮੰਨਦੇ ਹੋ ਜਾਂ ਭਗਵਾਨ ਨੂੰ ਜੋ ਵੀ ਚੀਜ਼ ਤੁਸੀਂ ਸਮਰਪਿਤ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਉਹ ਤੁਹਾਡੇ ਭਾਵ ਵੇਖਦੇ ਹਨ, ਤੁਹਾਡੇ ਹੱਥਾਂ ਦੇ ਵਿੱਚ ਉਹ ਦਾਨ ਪੁੰਨ ਨਹੀਂ ਵੇਖਦੇ। ਇਸ ਲਈ ਆਖ ਰਹੇ ਹਾਂ ਜੀ ਕਿ ਅਰਪਿਤ ਕਰਨ ਦੇ ਲਈ ਸੁਦਾਮਾ ਦੇ ਕੋਲ ਭਾਵ ਹੈ ਕਿ ਕੋਲ ਸਮੱਗਰੀ ਦੀ ਇੱਕ ਮੁੱਠ ਚਾਵਲ ਵੀ ਲੈ ਸਕਦੇ ਹੋ। ਤੇ ਸਾਧ ਸੰਗਤ ਜੀ, ਇਹ ਭੋਗ ਵਸਤੂ ਚੜਾਉਣੇ ਹਨ। ਤੁਸੀਂ ਆਪਣੀ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਇਹ ਉਪਾਅ ਕਰਨਾ ਹੈ। ਜਦੋਂ ਵੀ ਪ੍ਰਾਰਥਨਾ ਕਰੋ, ਤੇਜ ਪੱਤੇ ਨੂੰ ਲੈ ਕੇ ਆਪਣੀ ਪੂਰੀ ਐਨਰਜੀ ਤੇ ਵਿਸ਼ਵਾਸ ਨਾਲ ਹੀ ਗੱਲ ਕਰਨੀ ਹੈ। ਕਿਸੇ ਨੂੰ ਇਸ ਗੱਲ ਦੇ ਨਾਲ ਤੁਸੀਂ ਸ਼ੇਅਰ ਨਹੀਂ ਕਰਨੀ ਕਿ ਮੈਂ ਇਹ ਉਪਾਅ ਕੀਤਾ ਹੈ। ਇਸ ਉਪਾਅ ਨੂੰ ਜਦੋਂ ਸ਼ੇਅਰ ਕਰੋਗੇ, ਤੁਹਾਡਾ ਜਿਹੜਾ ਵਿਆਹ ਹੁੰਦਾ ਹੁੰਦਾ ਰੁਕ ਸਕਦਾ ਹੈ। ਤੁਹਾਡੀ ਧਰਮ ਪਤਨੀ ਜਾਂ ਫਿਰ ਤੁਹਾਡੇ ਪਤੀ ਦੇਵ ਤੁਹਾਡੇ ਨਾਲ ਰਹਿਣ ਲੱਗਣ ਤਾਂ ਉਹਨਾਂ ਨਾਲ ਤੁਸੀਂ ਉਪਾਅ ਦੀ ਗੱਲ ਕਰ ਸਕਦੇ ਹੋ, ਇਸ ਤੋਂ ਬਾਹਰ ਕਿਸੇ ਨਾਲ ਗੱਲ ਨਹੀਂ ਕਰਨੀ। ਫਿਰ ਤੁਹਾਡਾ ਇਹ ਉਪਾਅ ਜਿਹੜਾ ਹੈ ਕੰਮ ਕਰੇਗਾ। ਹੁਣ ਦੂਸਰਾ ਉਪਾਅ ਹੈ ਜੀ, ਇਸ ਤੋਂ ਵੱਧ ਕੇ ਕੀ ਹੈ, ਮਤਲਬ ਕਹਿਣ ਤੋਂ ਭਾਵ ਇੱਕ ਦੂਸਰੇ ਤੋਂ ਵੱਧ ਚਮਤਕਾਰੀ ਉਪਾਅ ਹਨ। ਕਰਨਾ ਕੀ ਹੈ ਤੁਹਾਨੂੰ ਕਿ ਤੁਹਾਨੂੰ ਥੋੜ੍ਹਾ ਜਿਹਾ ਧਨੀਆ ਲੈਣਾ ਹੈ, ਥੋੜ੍ਹਾ ਜਿਹਾ ਰਾਈ ਸਰ੍ਹੋਂ ਦਾ ਉਪਾਅ ਕਰਨਾ ਹੈ। ਜਦੋਂ ਇਹਨਾਂ ਚੀਜ਼ਾਂ ਨੂੰ ਖਾਣੇ ਦੇ ਸਵਾਦ ਵਿੱਚ ਵਰਤਿਆ ਜਾਂਦਾ ਹੈ, ਉੱਦਾਂ ਹੀ ਤੁਹਾਡੇ ਜੀਵਨ ਦੀ ਨੈਗੇਟਿਵ ਐਨਰਜੀ ਨੂੰ ਦੂਰ ਕਰਨ ਵਿੱਚ ਵੀ ਵਰਤਿਆ ਜਾਂਦਾ ਹੈ। ਫਿਰ ਤੁਹਾਡੇ ਘਰ ਵਿੱਚ ਪੋਜ਼ੀਟਿਵ ਐਨਰਜੀ ਆ ਜਾਵੇਗੀ। ਇਹਨਾਂ ਦਾ ਸਹੀ ਤਰੀਕੇ ਨਾਲ ਉਪਯੋਗ ਕਰਨ ਨਾਲ ਬੱਚੇ ਦੇ ਵਿਆਹ ਦੇ ਯੋਗ ਬਣਦੇ ਹਨ। ਜਲਦ ਹੀ ਤੁਹਾਡੇ ਘਰ ਵਿੱਚ ਸ਼ਹਿਨਾਈਆਂ ਵੱਜਣਗੀਆਂ, ਸਿਰ ਤੇ ਵਿਆਹ ਦਾ ਸਿਹਰਾ ਸਜੇਗਾ। ਤੁਸੀਂ ਕੀ ਕਰਨਾ ਹੈ, ਹਰ ਐਤਵਾਰ ਨੂੰ ਜਦੋਂ ਤੁਸੀਂ ਸੂਰਜ ਭਗਵਾਨ ਨੂੰ ਜਲ ਅਰਪਿਤ ਕਰੋਗੇ, ਤੁਸੀਂ ਇੱਕ ਚੁਟਕੀ ਕਾਲੀ ਸਰ੍ਹੋਂ ਜਾਂ ਕਾਲੀ ਰਾਈ ਜ਼ਰੂਰ ਪਾਉਣੀ ਹੈ। ਇਹ ਕਾਲੀ ਰਾਈ ਜੋ ਹੈ ਤੁਹਾਡੇ ਬੱਚਿਆਂ ਦੀ ਜਨਮ ਕੁੰਡਲੀ ਦੇ ਵਿੱਚ ਗ੍ਰਹਿ ਦੋਸ਼ਾਂ ਨੂੰ ਦੂਰ ਕਰਨ ਲਈ ਸਹਾਈ ਹੁੰਦੀ ਹੈ। ਹੌਲੀ ਹੌਲੀ ਗ੍ਰਹਿਾਂ ਦੀ ਸਥਿਤੀ ਸੁਧਰਨ ਲੱਗਦੀ ਹੈ, ਬੱਚੇ ਦੇ ਵਿਆਹ ਦੇ ਯੋਗ ਬਣਦੇ ਹਨ। ਤੁਸੀਂ ਇਸ ਨੂੰ ਸਿਰਫ ਇੱਕੀ ਦਿਨ ਲਗਾਤਾਰ ਕਰਕੇ ਵੇਖਣਾ ਹੈ। ਜੇਕਰ ਮਾਤਾ ਪਿਤਾ ਕਰਨ ਤਾਂ ਵੀ ਵਧੀਆ ਹੈ। ਜੋ ਜਲ ਦਿੰਦੇ ਹਨ, ਜਲ ਦੇਣ ਸਮੇਂ ਜੋ ਮਨ ਵਿੱਚ ਇੱਛਾ ਹੈ, ਮਨੋਕਾਮਨਾ ਹੈ, ਮੇਰੇ ਬੱਚੇ ਦੀ ਵਿਆਹ ਸ਼ਾਦੀ ਹੋ ਜਾਵੇ, ਉਹ ਬੋਲ ਦੇਣੀ ਹੈ। ਇੱਕ ਹੋਰ ਕੰਮ ਕਰਨਾ ਹੈ, ਹਰ ਸ਼ਨੀਵਾਰ ਨੂੰ ਥੋੜ੍ਹੀ ਜਿਹੀ ਕਾਲੀ ਸਰ੍ਹੋਂ ਤੇ ਥੋੜ੍ਹਾ ਜਿਹਾ ਨਮਕ, ਇਸ ਨੂੰ ਆਪਣੇ ਬੱਚਿਆਂ ਦੇ ਉੱਪਰੋਂ ਦੀ ਸੱਤ ਵਾਰ ਕਲੌਕਵਾਈਜ਼ ਘੁਮਾ ਕੇ, ਭਾਵ ਕਿ ਵਾਰ ਕੇ ਸੁੰਨਸਾਨ ਜਗ੍ਹਾ ਤੇ ਸੁੱਟ ਕੇ ਆਉਣਾ ਹੈ। ਬੱਚਿਆਂ ਦੇ ਆਸ-ਪਾਸ ਜਿੰਨੀ ਵੀ ਨੈਗੇਟਿਵ ਐਨਰਜੀ ਹੋਵੇਗੀ, ਉਹ ਦੂਰ ਹੋ ਜਾਵੇਗੀ। ਇਸ ਤਰੀਕੇ ਦੇ ਨਾਲ ਬੱਚਿਆਂ ਦੇ ਰਿਸ਼ਤਿਆਂ ਵਿੱਚ ਆ ਰਹੀਆਂ ਰੁਕਾਵਟਾਂ ਵੀ ਦੂਰ ਹੋਣਗੀਆਂ। ਬੱਚਿਆਂ ਦੇ ਵਿਆਹ ਦੀਆਂ ਸ਼ੁਭ ਕਾਮਨਾਵਾਂ ਤੁਹਾਨੂੰ ਮਿਲਣੀਆਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਇਹ ਬੜੇ ਹੀ ਚਮਤਕਾਰੀ ਉਪਾਅ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।